ਇਹ ਸਾਰੇ ਕਲੈਕਸ਼ਨ ਤੁਹਾਨੂੰ ਲੈਣ ਲਈ ਇਸ ਤਰੀਕੇ ਦੇ ਲੈਣ ਲਈ ਆਣਾ ਪਏਗਾ Kesaria Textile Company. ਕੁੜੀਆਂ ਈਜ਼ੀ ਕੈਰੀ ਕਰ ਸਕਦੀਆਂ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਇੰਨੇ ਸਾਰੀ ਚੀਜ਼ਾਂ ਵਿੱਚ। ਹੁਣ ਇਹ ਵੇਖ ਲਓ, ਇੱਕ ਪੋਂਚੋ ਸਟਾਈਲ ਦੇ ਵਿੱਚ ਥੋੜਾ ਫੈਂਸੀ, ਸਲੀਵਸ ਵੀ ਇਹਦੀ ਪੈਟਰਨ ਵਾਲੀ ਰਹੇਗੀ। ਇਹਦੇ ਵਿੱਚ ਕੁਝ ਪਲੇਨ ਕਨਸੈਪਟ ਜਿਹੜੀ ਕੁੜੀਆਂ ਬਹੁਤ ਹੀ ਜ਼ਿਆਦਾ ਪਸੰਦ ਕਰਦੀਆਂ ਨੇ। ਨਮਸਕਾਰ, ਸਤਿ ਸ੍ਰੀ ਅਕਾਲ, ਮੈਂ ਹਾਂ ਰਚਨਾ। ਅੱਜ ਮੈਂ ਤੁਹਾਡੇ ਲਈ ਕੁਝ ਨਵਾਂ, ਯਾਨੀ ਕਿ ਨਾ ਸੂਟ ਲੈ ਕੇ ਆਈ ਹਾਂ, ਨਾ ਡਰੈਸ ਮਟੀਰੀਅਲ ਲੈ ਆਈ ਹਾਂ ਔਰ ਨਾ ਹੀ ਲੈ ਕੇ ਆਈ ਹਾਂ ਸਾੜੀਆਂ। ਅੱਜ ਮੈਂ ਲੈ ਕੇ ਆਈ ਹਾਂ ਸਪੈਸ਼ਲ ਕੁੜੀਆਂ ਦੇ ਗੌਰ ਕੀਤਾ ਹੋਇਆ ਉਹਨਾਂ ਲਈ ਵੈਸਟਰਨ ਦਾ ਕਲੈਕਸ਼ਨ। ਜੀ ਹਾਂ, ਜਿਹੜਾ ਕਿ ਕੁੜੀਆਂ, ਕਾਲਜ ਦੀ ਕੁੜੀਆਂ ਡੇਲੀ ਵੇਅਰ ਘਰ ਪਾਉਣ ਲਈ ਵੀ ਹਰ ਤਰ੍ਹਾਂ ਦਾ ਕਲੈਕਸ਼ਨ ਸਾਡੇ ਕੋਲ ਵੈਸਟਰਨ ਦਾ ਮਿਲੇਗਾ। ਤੇ ਆਪਾਂ ਗੱਲਾਂ ਨਾਲ ਦੀ ਨਾਲ ਕਰਾਂਗੇ ਤੇ ਨਾਲ ਦੀ ਨਾਲ ਆਪਣਾ ਕਲੈਕਸ਼ਨ ਵੀ ਵੇਖਾਂਗੇ। ਇਹ ਵੇਖੋ, T-shirt ਦੇ ਉੱਤੇ ਬੜਾ ਸ਼ਾਨਦਾਰ ਪੀਸ ਹੈਗਾ, ਡੇਲੀ ਵੇਅਰ ਲਾਈਟ weight ਪਾਇਆ ਹੋਇਆ, ਬਹੁਤ ਸੋਹਣਾ। ਮੈਂ ਤੁਹਾਨੂੰ ਬੜੇ ਆਰਾਮ ਨਾਲ ਵਿਖਾਵਾਂ। ਕਾਲਰ ਪੈਟਰਨ ਸਿੰਪਲ ਸੋਬਰ, ਯਾਨੀ ਕਿ ਕੁੜੀਆਂ ਡੇਲੀ ਕੈਰੀ ਕਰਨ, ਬਹੁਤ ਹੀ ਫਸਟ ਕਲਾਸ ਲੱਗੇ, ਕੋਈ ਪ੍ਰੋਬਲਮ ਵੀ ਨਾ ਆਏ। ਦੂਜਾ ਪੀਸ ਵੇਖ ਲਓ ਜੀ ਸਾਡਾ, ਲਾਈਨਿੰਗ ਦੇ ਵਿੱਚ ਵਨ ਸਾਈਡ ਪਾਕਟ, ਸਲੀਵਸ ਵੀ ਬੈਗੀ ਸਲੀਵਸ ਪਾਇਆ ਹੋਇਆ, ਇਹ ਵੀ ਸੋਹਣਾ ਲੱਗਦਾ ਹੈ। ਹੁਣ ਇਹ ਸਾਰੇ ਕਲੈਕਸ਼ਨ ਲੈਣ ਤੁਹਾਨੂੰ ਕਿੱਥੇ ਆਣਾ ਪਏਗਾ? ਲੌਂਗ ਸ਼ਰਟ ਬੈਲਟ ਦੇ ਨਾਲ ਇਹ ਸਾਰੇ ਕਲੈਕਸ਼ਨ ਤੁਹਾਨੂੰ ਲੈਣ ਲਈ ਇਸ ਤਰੀਕੇ ਦੇ ਲੈਣ ਲਈ ਆਣਾ ਪਏਗਾ Kesaria Textile Company, ਜਿਹੜੀ ਹੈਗੀ ਹੈ ਸਾਡੀ ਸੂਰਤ ਗੁਜਰਾਤ ਦੇ ਵਿੱਚ ਲੋਕੇਟਿਡ, ਮਿਲੇਨੀਅਮ ਮਾਰਕੀਟ ਇੱਕ, ਤਿੰਨ ਹਜ਼ਾਰ ਇਕੱਤੀ, ਤਿੰਨ ਹਜ਼ਾਰ ਬੱਤੀ, ਵੀਹ ਵਿੰਗ ਸਾਡੀ ਦੁਕਾਨ ਦਾ ਨੰਬਰ ਹੈਗਾ। ਐਸੇ ਮਟੀਰੀਅਲ ਦੇ ਵਿੱਚ, ਇੰਪੋਰਟਡ ਦੇ ਵਿੱਚ ਵੇਖੋ, ਇੰਨਾ ਲਾਈਟ, ਐਡਾ ਸੋਹਣਾ ਕਾਲਰ ਦੇ ਨਾਲ। ਇਹ ਹੈਗਾ ਜੀ ਸਲੀਵਸ ਵੀ ਪੈਟਰਨ ਵਾਲੀ, ਯਾਨੀ ਕਿ ਸ਼ਰਟ ਪੈਟਰਨ ਹੈ। ਕੁੜੀਆਂ ਈਜ਼ੀ ਕੈਰੀ ਕਰ ਸਕਦੀਆਂ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਇੰਨੇ ਸਾਰੀ ਚੀਜ਼ਾਂ ਵਿੱਚ। ਹੁਣ ਇਹ ਵੇਖ ਲਓ, ਇੱਕ ਪੋਂਚੋ ਸਟਾਈਲ ਦੇ ਵਿੱਚ ਥੋੜਾ ਫੈਂਸੀ ਕਲੈਕਸ਼ਨ ਵੀ ਵਿਖਾਉਂਦੇ ਆ। ਸਿੰਪਲ ਸਿੰਪਲ ਸਭ ਵਿਖਾਓਗੇ ਤਾਂ ਕਹੋਗੇ ਲੈ ਰਚਨਾ ਤਾਂ ਸਾਡੇ ਲਈ ਸਿੰਪਲ ਹੀ ਲੈ ਕੇ ਆਈਏ। ਇਹ ਕੁਛ ਨਵਾਂ ਤੇ ਹਟਕੇ ਪੀਸ ਹੈਗਾ। ਇਹਨਾਂ ਸਾਰੇ ਤੁਹਾਨੂੰ ਕਲਰ ਆਪਸ਼ਨਸ ਮਿਲਣਗੇ, ਇਹ ਨਹੀਂ ਇੱਕ ਕਲਰ ਹੈ ਤੇ ਇੱਕ ਸਾਈਜ਼ ਵੀ ਮਿਲੇਗਾ ਤੇ ਕਲਰ ਆਪਸ਼ਨ ਵੀ ਮਿਲਣਗੇ। ਹੁਣ ਇਹਦੇ ਵਿੱਚ ਇੱਕ ਛੋਟੀ ਮਿੱਡੀ ਸਟਾਈਲ ਵਿਖਾਉਂਦੀ ਹਾਂ। ਇਹ ਵੇਖੋ, ਪ੍ਰਿੰਟਡ ਬੈਲਟ ਦੇ ਨਾਲ, ਗਲੇ ਦੇ ਵਿੱਚ ਤੁਸੀਂ ਧਿਆਨ ਨਾਲ ਵੇਖੋਗੇ ਨਾ, ਇਹ ਵੇਖੋ ਪੂਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਸੱਲੀ ਵਰਕ ਵੀ ਹੈਗਾ ਤੇ ਮੋਤੀਆਂ ਦਾ ਕੰਮ ਵੀ ਹੈਗਾ। ਬਹੁਤ ਹੀ ਸ਼ਾਨਦਾਰ ਚੀਜ਼। ਸਲੀਵਸ ਵੀ ਇਹਦੀ ਪੈਟਰਨ ਵਾਲੀ ਰਹੇਗੀ। ਇਹਦੇ ਵਿੱਚ ਕੁਝ ਪਲੇਨ ਕਨਸੈਪਟ ਜਿਹੜੀ ਕੁੜੀਆਂ ਬਹੁਤ ਹੀ ਜ਼ਿਆਦਾ ਪਸੰਦ ਕਰਦੀਆਂ ਨੇ। ਇਹਦੇ 'ਚ ਵੀ ਤੁਹਾਨੂੰ ਬੈਲਟ ਵੀ ਮਿਲੇਗੀ, ਫਿਟਿੰਗ ਦੇ ਨਾਲ ਤੁਸੀਂ ਪਾ ਸਕਦੇ ਹੋ, ਵਿੱਚ ਬਟਨਾਂ ਦਾ ਤੁਹਾਨੂੰ ਸਾਰਾ ਕਨਸੈਪਟ ਮਿਲੇਗਾ। ਕਾਲਰ ਓਪਨ ਆਏਗਾ, ਹੈ ਕਾਲਰ ਪੈਟਰਨ ਲੇਕਿਨ ਓਪਨ, ਚੀਜ਼ ਅੱਛੀ ਹੈ ਜਾਰਜਟ ਦੇ ਵਿੱਚ। ਇਹ ਕੁਝ ਡਿਫਰੈਂਟ ਵੇਰੀਏਸ਼ਨ ਤੁਹਾਡੇ ਲਈ ਲੈ ਕੇ ਆਈ ਹਾਂ। ਲਓ ਜੀ ਕੈਮਰੇ ਵਾਲੇ ਭਾਈ ਸਾਹਿਬ, ਜਰਾ ਨੇੜੇ ਹੋ ਕੇ ਵਿਖਾਓ। ਇਹ ਵੇਖੋ ਰੇਸ਼ਮ ਦੇ ਧਾਗੇ ਦਾ ਕੰਮ, ਬਾਹਾਂ ਇਹਦੀਆਂ ਲੰਬੀਆਂ, ਥੱਲੇ ਆ ਜਾਣਾ ਹੈ ਇਸ ਟਾਈਪ ਦਾ।
ਪਲਾਜ਼ੋ ਅੱਜ ਕੱਲ੍ਹ ਕੁੜੀਆਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ। ਕੱਪੜਾ ਬੜਾ ਇੰਪੋਰਟੈਂਟ ਹੈਗਾ, ਸੌਫਟ, ਯਾਨੀ ਕਿ ਗਰਮੀਆਂ 'ਚ ਪਾਉਣ ਤੋਂ ਬਾਅਦ ਸੁਪਰ, ਇੱਕ ਨੰਬਰ ਜਿਹਨੂੰ ਕਹਿੰਦੇ ਨੇ ਨਾ, ਵਧੀਆ ਚੀਜ਼, ਇਹ ਉਹ ਹੈਗੀ ਹੈ। ਪਰ ਇਹ ਸਭ ਲੈਣ ਲਈ ਤੁਹਾਨੂੰ ਆਉਣਾ ਪਏਗਾ ਇੱਕ ਵਾਰ ਫਿਰ ਸੂਰਤ, ਸਾਡੇ ਕੋਲ Kesaria Textile Company ਦੇ ਵਿੱਚ। ਜੇ ਤੁਸੀਂ ਨਹੀਂ ਆ ਸਕਦੇ ਤੇ ਤੁਸੀਂ ਸਕਰੀਨ ਦੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਵੀ ਆਰਡਰ ਕਰ ਸਕਦੇ ਹੋ। ਸਾਡੇ ਕੋਲ ਵੀਡੀਓ ਕਾਲ ਦੀ ਵੀ ਸੁਵਿਧਾ ਹੈਗੀ ਹੈ, ਸਾਡੇ ਕੋਲ ਸੀਓਡੀ ਦੀ ਵੀ ਫੈਸਿਲਿਟੀ ਹੈਗੀ ਹੈ। ਸਾਡੇ ਕੋਲ WhatsApp ਤੇ ਤੁਸੀਂ ਪੀਡੀਐਫ ਮੰਗਾ ਕਰ ਇਹ ਸਭ ਕਲੈਕਸ਼ਨ ਬੜੇ ਆਰਾਮ ਨਾਲ ਮੰਗਵਾ ਸਕਦੇ ਹੋ। ਇਹਦੇ ਲਈ ਤੁਹਾਨੂੰ ਕਾਲ ਕਰਨਾ ਪਏਗਾ ਮੈਨੂੰ, ਜੀ ਹਾਂ, ਰਚਨਾ ਨੂੰ, ਜਿਹੜੇ ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਮੈਨੂੰ ਕਾਲ ਕਰਕੇ ਮੰਗਵਾ ਸਕਦੇ ਹੋ। ਵੇਰੀਏਸ਼ਨ ਮੈਂ ਤੁਹਾਨੂੰ ਹੈਗੀ ਮੇਰੇ ਕੋਲ ਬਹੁਤ ਬਹੁਤ, ਮਤਲਬ ਤੁਸੀਂ ਵੇਖ ਵੇਖ ਕੇ ਥੱਕ ਜਾਓਗੇ ਇੰਨੀਆਂ, ਲੇਕਿਨ ਮੈਂ ਹਾਲੇ ਸਿਰਫ ਤੁਹਾਡੇ ਲਈ ਕੁਝ ਸੈਂਪਲ ਹੀ ਲੈ ਕੇ ਆਈ ਹਾਂ ਇਸ ਤਰੀਕੇ ਦਾ ਫੈਂਸੀ ਸਲੀਵ ਦਾ ਨਾਲ। ਜੇ ਇਹ ਸਭ ਲੈਣਾ ਹੋਵੇ ਤੇ ਤੁਹਾਨੂੰ ਇੱਥੇ ਆਉਣਾ ਹੋਏਗਾ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹਨੂੰ ਹੁਣੇ ਹੀ ਸਬਸਕ੍ਰਾਈਬ ਕਰੋ, ਕਿਉਂਕਿ ਉਹਨੂੰ ਕਰੋਗੇ ਤਾਂ ਹੀ ਤੇ ਹੋਰ ਚੈਨਲ ਵੇਖ ਪਾਓਗੇ। ਠੀਕ ਹੈ ਜੀ, ਲਾਈਕ ਕਮੈਂਟ ਕਰੋ, ਕਿਹੜਾ ਪੀਸ ਇਹਦੇ ਚੋਂ ਪਸੰਦ ਆਂਦਾ ਉਹ ਵੀ ਮੈਨੂੰ ਕਮੈਂਟ ਕਰਕੇ ਦੱਸਣਾ। ਜੇ ਤੁਸੀਂ ਹੋਰ ਕੀ ਵੇਖਣਾ ਹੋਵੇ ਉਹਦੇ ਲਈ ਵੀ ਮੈਨੂੰ ਕਮੈਂਟ ਕਰਨਾ। ਤਦ ਤੱਕ ਦੇ ਲਈ ਜੀ ਆਇਆਂ ਨੂੰ।
साड़ी कुर्ती या हो लहंगा, सही दाम का नाम केसरिया, सही दाम का नाम केसरिया।